ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੀਆਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਜੇਕਰ ਕਿਸੇ ਭੈਣ ਨੂੰ ਸਬਸਕ੍ਰਾਈਬ ਚੈਨਲ ਨਹੀਂ ਕਰਨਾ ਆਉਂਦਾ ਤਾਂ ਉਹ ਮੇਰੇ ਨੀਚੇ ਨੰਬਰ WhatsApp ਤੇ ਚੱਲੀ ਜਾਂਦਾ, ਉਹਦੇ ਉੱਪਰ WhatsApp ਤੇ ਜਾ ਕੇ ਤੁਸੀਂ ਕੁਝ ਵੀ ਬੋਲ ਕੇ ਭੇਜ ਦਿਆ ਕਰੋ ਜਾਂ ਹੈਲੋ ਲਿਖ ਕੇ ਭੇਜ ਦਿਆ ਕਰੋ, ਤੁਹਾਡਾ ਨੰਬਰ ਬੀਬੀਆਂ ਭੈਣ ਵਾਲੇ ਗਰੁੱਪ ਦੇ ਵਿੱਚ ਐਡ ਹੋ ਜਾਊਗਾ। ਫਿਰ ਤੁਹਾਡੇ ਕੋਲ ਜਿਹੜੀ ਵੀਡੀਓ ਆ ਉਹ YouTube ਤੇ ਜਾਣ ਦੀ ਲੋੜ ਵੀ ਨਹੀਂ, WhatsApp ਦੇ ਉੱਪਰ ਹੀ ਸ਼ੋਅ ਹੋਣ ਲੱਗ ਜਾਇਆ ਕਰੂ ਡੇਲੀ ਦੀ ਡੇਲੀ, ਠੀਕ ਆ। ਤਾਂ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਉਹ ਲੇਡੀ ਸੂਟ ਦਾ ਭਾਰੇ ਨਾਪ ਦਾ। ਜਿਹੜੀਆਂ ਭੈਣਾਂ ਨੇ ਭਾਰੇ ਨਾਪ ਦੀ ਵੀਡੀਓ ਦੇਖਣੀ ਸੀਗੀ ਉਹ ਭੈਣਾਂ ਜ਼ਰੂਰ ਦੇਖਣ ਤੇ ਅੱਗੇ ਵੀਡੀਓ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਨ। ਜੇ ਕਿਸੇ ਚੀਜ਼ ਨਹੀਂ ਸਮਝ ਆਉਂਦੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨ, ਠੀਕ ਆ ਜੀ। 1.5 ਮੀਟਰ ਪਣੇ ਦਾ ਕੱਪੜਾ ਇਹ ਜਿਹੜਾ ਅੱਜ ਆਪਾਂ ਕੱਟਣ ਲੱਗੇ ਆ, ਸਵਾ ਗਜ ਪਣੇ ਦਾ ਨਹੀਂ, 1.5 ਮੀਟਰ ਆ, ਯਾਨੀ ਕਿ 1.5 ਮੀਟਰ ਆਪਾਂ 3 ਮੀਟਰ ਤੇ 30 ਪੁਆਇੰਟ ਕੱਪੜਾ ਪੂਰਾ। ਐਸ ਲੋਟ ਇਹ ਕੱਪੜਾ ਜਿਹੜਾ ਆਪਾਂ 1.5 ਮੀਟਰ ਕਹਿੰਦੇ ਇਹਨੂੰ, ਇਸ ਪਣੇ ਨੂੰ। ਇਹ ਲਓ ਜੀ, ਹੈ 1.5 ਤੋਂ ਘੱਟ, ਪਰ ਆਪਾਂ ਇਹ 1.5 ਹੀ ਵੱਜਦਾ ਹੈਗਾ, ਇੰਨਾ ਘੱਟ ਹੈਗਾ, ਪਰ ਇਹ 1.5 ਦੇ ਵਿੱਚ ਹੀ ਆ ਜਾਂਦਾ। ਸਭ ਤੋਂ ਪਹਿਲਾਂ ਜਿਹੜੀ ਇਹਨਾਂ ਦੀ ਹਿੱਪ ਆ ਉਹ 24.5 ਆ ਤੇ ਛਾਤੀ ਤੋਂ ਕਮੀਜ਼ 24 ਆ। ਨਾਪ ਦੀ ਵੀਡੀਓ ਮੈਂ ਪਹਿਲਾਂ ਦੂਸਰੇ ਚੈਨਲ ਤੇ ਪਾਈ ਹੋਈ ਆ, ਜੇ ਕਿਸੇ ਭੈਣ ਨੇ ਨਹੀਂ ਦੇਖੀ ਤਾਂ ਉਸ ਚੈਨਲ ਤੇ ਜਾ ਕੇ ਵੀ ਦੇਖ ਦੂੰਗਾ। ਤੁਹਾਨੂੰ ਇੱਕ ਵਾਰੀ ਰਿਪੀਟ ਵੀ ਕਰਾ ਦਿੰਦਾ। ਲੰਬਾਈ 39, ਬਾਂਹ 14, ਤੀਰਾ 14.5, ਛਾਤੀ 24, ਕਮਰ 21.5, ਹਿੱਪ 24.5, ਪਲੋਈਆਂ 12 ਤੇ ਆ ਤਿਆਰ ਤੇ ਮੋਢਾ 20 ਇੰਚ ਆ ਤਿਆਰ, ਅਗਲਾ ਗਲਾ 7 ਇੰਚ ਆ, ਬੈਕ ਗਲਾ 4.25 ਆ, ਕੂਹਣੀ 14.5, ਠੀਕ ਆ। ਸਲਵਾਰ ਦੀ ਲੰਬਾਈ 33 ਇੰਚ ਆ, ਬੈਲਟ 25 ਇੰਚ ਆ ਤੇ ਪਹੁੰਚਾ ਮੂਹਰੀ ਆ ਜਿਹੜੀ ਉਹ 13 ਇੰਚ ਆ, ਸਾਈਡ ਸਲਾਈ 14 ਇੰਚ ਆ, ਠੀਕ ਆ ਜੀ। ਤੇ ਬਾਕੀ ਮੈਂ ਪਹਿਲਾਂ ਵੀ ਰਿਕੁਐਸਟ ਕੀਤੀ, ਜੇ ਕਿਸੇ ਭੈਣ ਨੇ ਡਾਇਰੀਆਂ ਛਪਾਉਣੀਆਂ ਤਾਂ ਘੱਟੋ ਘੱਟ 5 ਡਾਇਰੀਆਂ ਛਪਣਗੀਆਂ, 850 ਰੁਪਏ ਉਹਨਾਂ ਦੀ ਫੀਸ ਹੋਊਗੀ। ਬਾਕੀ ਜੇ ਤੁਸੀਂ ਫੋਨ ਨੰਬਰ ਲੈ ਕੇ ਗੱਲਬਾਤ ਕਰ ਸਕਦੇ ਹੋ ਤਾਂ ਬਾਹਲੀ ਸੋਹਣੀ ਗੱਲ ਹੈ। ਜੇ ਕਿਸੇ ਭੈਣ ਨੂੰ ਉਹ ਮੈਨੂੰ ਤੁਸੀਂ ਆਪਦਾ ਮੈਟਰ ਬਣਾ ਕੇ ਭੇਜ ਦਿਓ, ਮੈਂ ਉਹਨਾਂ ਨੂੰ WhatsApp ਕਰ ਦੂੰਗਾ। ਤਾਂ ਡਾਇਰੀਆਂ ਜ਼ਰੂਰ ਵਰਤਿਆ ਕਰੋ ਜਿਹੜੀਆਂ ਭੈਣਾਂ ਸਿਲਾਈ ਦਾ ਕੰਮ ਜ਼ਿਆਦਾ ਕਰਦੀਆਂ ਹਨਾ। ਤਾਂ ਆਜੋ ਆਪਾਂ ਇਹਨੂੰ ਵਿਉਂਤਾਂਗੇ ਵੀ ਕਿਵੇਂ ਕਿਵੇਂ ਆਪਾਂ ਨੇ ਕਿੱਥੋਂ ਕੀ ਕੱਢਣਾ। ਸਭ ਤੋਂ ਪਹਿਲਾਂ ਆਪਾਂ ਨੇ ਆਹ ਚੈੱਕ ਕਰ ਲੈਣਾ ਵੀ ਜਿਹੜੇ ਫੁੱਲ ਆ ਉੱਪਰ ਨੂੰ ਜਾਣੇ ਚਾਹੀਦੇ ਆ, ਠੀਕ ਆ। ਇਸ ਤਰ੍ਹਾਂ ਇਹਦੇ ਉੱਪਰ ਨੂੰ ਜਾ ਰਹੇ ਨਾ, ਆਪਾਂ ਹੁਣ ਇਹ ਕੱਪੜੇ ਨੂੰ ਦੂਹਰਾ ਕਰ ਲਾਂਗੇ ਇਸ ਰੂਟ। ਨਾਪ ਦੇ ਹਿਸਾਬ ਦੇ ਨਾਲ ਹੀ ਆਪਾਂ ਵਿਉਂਤਣਾ ਹੁੰਦਾ। ਪਹਿਲਾਂ ਵੀ ਕਾਫੀ ਵਾਰੀ ਸੂਟ ਕੱਟੇ ਆ, ਜਿਵੇਂ ਦਾ ਨਾਪ ਲੰਬਾਈ ਦੇ ਅਕੋਰਡਿੰਗ ਹੁੰਦਾ ਵੀ ਕਿਸੇ ਦੀ ਲੰਬਾਈ ਜ਼ਿਆਦੇ ਆ ਉਹਨੂੰ ਕਿਵੇਂ ਕੱਟਣਾ, ਪਹੁੰਚ ਕਿੱਥੋਂ ਕੱਢਣੀ, ਬੈਲਟ ਕਿੱਥੋਂ ਕੱਢਣੀ ਆ, ਬਾਂਹ ਕਿੱਥੋਂ ਕੱਢਣੀ ਆ। ਇਹਨਾਂ ਦੇ ਆਪਾਂ ਕੀ ਕਰਾਂਗੇ, ਪਹਿਲਾਂ ਕੁੜਤੀ ਦਾ ਅਗਲਾ ਪਿਛਲਾ ਫਰੰਟ ਪੱਲਾ ਕੱਢ ਲਾਂਗੇ। ਇਹ ਆ ਲਓ ਇਸ ਤਰ੍ਹਾਂ।
ਜੇ ਆਪਣੇ ਅਗਲਾ ਪਿਛਲਾ ਪੱਲਾ ਨਹੀਂ ਕੱਟਣਾ ਤਾਂ ਜਿਵੇਂ ਆਪਾਂ ਪਹਿਲਾਂ ਇੱਕ ਦਿਨ ਕੱਟਿਆ ਸੀਗਾ, ਉਸ ਤਰ੍ਹਾਂ ਵੀ ਆਪਾਂ ਵਿਉਂਤ ਕੇ ਦੇਖ ਲੈਂਦੇ ਆ। 5 ਮਿੰਟ ਵੱਧ ਲੱਗ ਸਕਦੇ, ਵੀਡੀਓ ਤੇ ਲੰਬੀ ਹੋ ਜਾਂਦੀ ਹੈ, ਪਰ ਤੁਹਾਨੂੰ ਸਿੱਖਣ ਨੂੰ ਇਹਦੇ ਵਿੱਚੋਂ ਬਹੁਤ ਕੁਝ ਮਿਲਦਾ ਹਨਾ। 39 ਲੰਬਾਈ ਹੈ ਇਸ ਪੈਨ ਦੀ, 39 3 ਇੰਚ ਆਪਾਂ ਵੱਧ ਰੱਖਦੇ, 39 ਤੇ 3 42, ਇੱਥੇ ਆਪਾਂ 42 ਤੇ ਨਿਸ਼ਾਨ ਲਾਵਾਂਗੇ। ਆ ਲਓ, ਠੀਕ ਆ। 42 ਇੰਚ ਤੇ ਆਪਾਂ ਨੇ ਪੂਰਾ ਪੂਰਾ ਨਿਸ਼ਾਨ ਲਾ ਲਿਆ। ਪਹਿਲਾਂ ਆਪਾਂ ਨੇ ਜਿਵੇਂ ਦੂਸਰੀ ਤਰ੍ਹਾਂ ਪਿਉਂਤਿਆ ਸੀ ਹਨਾ, ਉਸ ਤਰ੍ਹਾਂ ਆ ਨਹੀਂ ਸੀ ਰਿਹਾ, ਬਾਕੀ ਕੱਪੜੇ ਵਿੱਚ ਕਾਣ ਜ਼ਿਆਦਾ ਹੈਗਾ। ਇਸ ਕਰਕੇ ਆਪਾਂ ਹੁਣ ਇਹਨਾਂ ਦਾ ਕੀ ਕਰਾਂਗੇ, ਫਰੰਟ ਪੱਲਾ ਤੇ ਬੈਕ ਪੱਲਾ ਇੱਕੇ ਵਾਰੀ ਪਾਣੀ ਚੋਂ ਕੱਢਾਂਗੇ। ਬਾਕੀ ਜਿਹੜਾ ਕੱਪੜਾ ਬਚੂਗਾ ਉਧਰੋਂ ਬਾਹਾਂ, ਸਲਵਾਰ ਤੇ ਫੱਟੇ ਉਧਰੋਂ ਕੱਢਾਂਗੇ, ਠੀਕ ਹੈ ਜੀ। ਆ ਦੇਖੋ, ਜਿਵੇਂ ਇਹਦੀ ਲੰਬਾਈ 39 ਇੰਚ ਹੈ ਇਸ ਪੈਨ ਦੀ, ਆਪਾਂ 39, 40, 41, 42 ਚਾਹੀਦੇ ਸੀ ਆਪਾਂ ਨੂੰ। 1 ਇੰਚ ਆਪਾਂ ਹੋਰ ਵੱਧ ਲੈ ਰਹੇ ਹਾਂ ਕਿਉਂਕਿ ਕੱਪੜੇ ਵਿੱਚ ਕਾਣ ਬਹੁਤ ਜ਼ਿਆਦੇ ਆ। ਸਕੇਲ ਮੈਂ ਕਰ ਲਿਆ ਕੱਪੜੇ ਨੂੰ, ਆਪਾਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਬਸ ਆਹ ਨਿਸ਼ਾਨ ਧਿਆਨ ਰੱਖਣਾ, ਬੂਟੀਆਂ ਦਾ ਵੀ ਉੱਪਰ ਨੂੰ ਜਾਣੀ ਚਾਹੀਦੀ ਕਮੀਜ਼ ਦੀਆਂ ਤੇ ਬਾਹਾਂ ਦੀ ਖਾਸ ਕਰਕੇ ਹਨਾ। ਆਹ ਲਓ, ਹੁਣ ਆਪਾਂ ਨੇ ਜਿੰਨਾ ਲੋੜ ਆ, ਲੋੜ ਮੁਤਾਬਕ ਆਪਾਂ ਪੀਸ ਲਾ ਲਾਂਗੇ ਇਹਦਾ। ਭਾਵੇਂ ਆਪਾਂ ਸਿੰਗਲ ਸਿੰਗਲ ਪੱਲਾ ਵੀ ਕੱਟ ਸਕਦੇ ਹਾਂ ਇਹਦੇ ਵਿੱਚੋਂ। ਮੈਂ ਤੁਹਾਨੂੰ ਸਿੰਗਲ ਸਿੰਗਲ ਪੱਲਾ ਕੱਟ ਕੇ ਦਿਖਾਣਾ, ਸੌਖਾ ਹੋ ਜਾਊਗਾ ਹਨਾ। ਜਿਹੜਾ ਵੀ ਕੱਪੜਾ ਬਚੂਗਾ, ਆਪਾਂ ਇਸ ਭੈਣ ਦੀ ਜਿਹੜੀ ਬੈਕ ਆ, ਬੈਕ ਵਾਲਾ ਜਿਹੜਾ ਪੱਲਾ ਉਹ ਵਧਾਵਾਂਗੇ, ਫਰੰਟ ਵਾਲਾ ਪੱਲਾ ਘੱਟ ਰੱਖਾਂਗੇ। ਤਾਂ ਆਪਾਂ ਨੇ ਕੀ ਕਰਨਾ, ਸਿੰਗਲ ਸਿੰਗਲ ਪੱਲਾ ਕੱਟ ਲੈਣਾ ਇਸ ਤਰ੍ਹਾਂ। ਜਿਵੇਂ ਇਹਨਾਂ ਦੀ ਹਿੱਪ 24.5 ਹੈ ਨਾ, ਤਾਂ ਆਪਾਂ ਨੇ 27.5 ਯਾਨੀ ਕਿ 3 ਇੰਚ ਵੱਧ ਰੱਖਣਾ। ਜੇ ਪਾਈਪਿੰਗ ਕੱਢਣੀ ਪਵੇ ਆਪਾਂ ਨੂੰ ਜਾਂ ਕੱਢਣੀ ਹੋਵੇ ਤਾਂ ਆਪਾਂ ਨੇ 4 ਇੰਚ ਵੱਧ ਰੱਖਣਾ, ਇਹ ਚੀਜ਼ ਦਾ ਧਿਆਨ ਰੱਖਣਾ ਭੈਣਾਂ ਨੇ। 24.5 ਤੇ 3 27.5, ਇੱਥੋਂ ਆਪਾਂ 27.5 ਤੇ ਨਿਸ਼ਾਨ ਲਾ ਕੇ ਫਿਰ ਆਪਾਂ ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਫਿਰ ਨਿਸ਼ਾਨ ਚੱਕਾਂਗੇ ਇਹਨਾਂ ਦੇ। 24.5 ਤੇ 3 27.5, ਇੱਥੋਂ ਕੰਨੀ ਛੱਡ ਕੇ, ਠੀਕ ਆ। ਆ ਪੂਰਾ 27.5 ਹੈ ਨਾ, ਇੱਥੋਂ ਵੀ 27.5 ਹੈ ਪੂਰਾ ਪੂਰੀ, ਇੱਥੋਂ ਵੀ ਆਪਾਂ ਨੂੰ 27.5 ਚਾਹੀਦਾ। ਜਦੋਂ ਵੀ ਆਪਾਂ ਨੇ ਕੱਪੜਾ ਕੋਈ ਵੀ ਕੱਟਣਾ, ਚੰਗੀ ਤਰ੍ਹਾਂ ਪ੍ਰੈਸ ਮਾਰ ਲਿਆ ਕਰੋ, ਜਿਹੜੀਆਂ ਢਿੱਲਾਂ ਮਾੜੀਆਂ ਮੋਟੀਆਂ ਹੁੰਦੀਆਂ ਸਾਰਾ ਕੱਪੜਾ ਨਿਕਲ ਕੇ ਬਾਹਰ ਜਾਊਗਾ ਆਪਦੀ ਆਪ। ਨਹੀਂ ਤਾਂ ਕੀ ਹੈ, ਬਣਾਉਣ ਤੋਂ ਬਾਅਦ ਜਦੋਂ ਆਪਾਂ ਸੂਟ ਟਰਾਈ ਕਰਾਂਗੇ ਹਨਾ, ਪਹਿਲੋਂ ਸਹੀ ਹੈ, ਜਦੋਂ ਪ੍ਰੈਸ ਮਾਰਤੀ ਤਾਂ ਲਗਭਗ ਅੱਧਾ ਇੰਚ ਕੱਪੜਾ ਖੁੱਲ੍ਹ ਜਾਂਦਾ, ਕਿਉਂਕਿ ਪ੍ਰੈਸ ਮਾਰਦੇ ਨੂੰ ਤੁਹਾਨੂੰ ਮੈਂ ਜਿਵੇਂ ਦੱਸਿਆ ਹਨਾ, ਵਾਲ ਸਾਰੇ ਖੁੱਲ੍ਹ ਜਾਂਦੇ, ਉਹ ਫੈਲ ਜਾਂਦਾ ਕੱਪੜਾ ਫਿਰ। ਤਾਂ ਪਹਿਲਾਂ ਹੀ ਪ੍ਰੈਸ ਮਾਰ ਲਿਆ ਕਰੋ। ਜਿਵੇਂ ਹੁਣ ਆਹ ਕਾਨ ਪ੍ਰੈਸ ਮਾਰਨ ਆਟੋਮੈਟਿਕ ਆਪਦੀ ਆਪ ਉੱਪਰ ਚਲਾ ਗਿਆ। ਜਿੰਨਾ ਆਪਾਂ ਨੂੰ ਹੁਣ ਲੋੜ ਆ, ਆਪਾਂ ਨੀਚੋਂ 2.5 ਇੰਚ ਰੱਖ ਕੇ, ਆਹ ਦੇਖੋ 2.5 ਇੰਚ ਆਪਾਂ ਮੋੜਾਂਗੇ ਨਾ ਥੱਲੇ, ਇੱਥੇ ਨਿਸ਼ਾਨ ਲਾਵਾਂਗੇ ਇੱਕ ਆਪਾਂ 2.5 ਦਾ, ਤਰਪਾਈ ਦਾ ਵੀ 2.5 ਇੰਚ ਮੋੜਨਾ।
ਹੁਣ ਆਪਾਂ ਇਹਨਾਂ ਦੀ ਲੰਬਾਈ ਲਾਵਾਂਗੇ। ਇਸ ਭੈਣ ਦੀ ਲੰਬਾਈ ਹੈਗੀ 39 ਇੰਚ। ਇਸ ਨਿਸ਼ਾਨ ਤੋਂ ਆਪਾਂ ਲਾਵਾਂਗੇ 39.5। ਆ ਲਓ, ਠੀਕ ਆ, ਇੱਥੇ ਆਪਣਾ 39.5 ਬਣ ਗਿਆ। ਹੁਣ ਕਾਫੀ ਭੈਣਾਂ ਕੰਫਿਊਜ਼ ਕਿੱਥੇ ਹੁੰਦੀਆਂ ਆ ਕੇ ਇੱਥੇ ਤੀਰੇ ਤੇ ਵੀ ਬਾਈ ਤੀਰਾ 14.5 ਆਪਾਂ ਇਹਨਾਂ ਦਾ ਕਿੰਨਾ ਰੱਖੀਏ। ਜਿਵੇਂ ਸਪੋਜ਼ ਕਰੋ ਇਸ ਭੈਣ ਦਾ ਤੀਰਾ 7.25 ਆ, ਠੀਕ ਹੈ, ਯਾਨੀ ਕਿ 14.5 ਆਪਾਂ ਕਿੰਨਾ ਰੱਖਣਾ 15.5, ਕਿਉਂਕਿ ਭਾਰੇ ਸਰੀਰ ਦੇ ਆ। ਨੀਚੇ ਨੂੰ ਹੁਣ ਮੋਢੇ ਦਾ ਧਿਆਨ ਰੱਖਣਾ, ਤੁਸੀਂ ਪੂਰਾ ਧਿਆਨ ਦੇ ਨਾਲ ਦੇਖਣੀ ਵੀਡੀਓ ਵੀ ਕਿੰਨਾ ਰੱਖਣਾ। ਜਿਵੇਂ ਇਸ ਭੈਣ ਦੀ ਛਾਤੀ ਉੱਪਰੋਂ 24 ਇੰਚ ਆ, ਯਾਨੀ ਕਿ ਇੱਥੋਂ। ਕਈ ਭੈਣਾਂ ਕੀ ਕਰਦੀਆਂ 7.5 7 ਮੋਢਾ ਪਾ ਦਿੰਦੀਆਂ, ਤਾਂ ਆਪਾਂ ਇਹਨਾਂ ਨੂੰ 7.5 ਨਹੀਂ ਪਾਉਣਾ, 6.5 ਹੀ ਪਾਵਾਂਗੇ। 6.5 ਤੋਂ ਵੀ ਘਟਾ ਕੇ ਕੱਟਾਂਗੇ, ਕਿਉਂਕਿ ਕੁਛ ਤਾਂ ਬੈਕ ਵਧੂਗੀ ਇਹਨਾਂ ਦੀ, ਕੁਛ ਜਦੋਂ ਆਹ ਵਾਲੀ ਗਲਾਈ ਪੈ ਜਾਂਦੀ ਨਾ, ਆਹ ਦੇਖੋ ਜਦੋਂ ਆਪਣੀ ਆਹ ਗਲਾਈ ਬਣ ਗਈ, ਇਹ ਕਿੱਥੇ ਜਾਊਗਾ। ਪਹਿਲਾਂ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਦਿਖਾਉਣਾ 12 ਤੇ, ਹਨਾ, 12 ਦੂਣਾ 24, 12 ਇੰਚ ਛਾਤੀ ਇਸ ਭੈਣ ਦੀ ਤਿਆਰ ਆ, ਯਾਨੀ ਕਿ ਇੱਥੇ ਜਦੋਂ ਆਪਣਾ ਆਹ ਵਾਲੀ ਗਲਾਈ ਇੱਥੋਂ ਪਊਗੀ ਨਾ ਇਹ, ਤਾਂ ਮੋਢਾ ਆ ਦੇਖੋ 10.5 ਤੇ ਚਲਾ ਗਿਆ 21 ਤੇ, ਇਹ ਚੀਜ਼ ਨਾਲ ਪੂਰਾ ਫਰਕ ਪਊਗਾ, ਤਾਂ ਕਰਕੇ ਆਪਾਂ ਨੇ ਧਿਆਨ ਰੱਖਣਾ ਗਾ। ਹੁਣ ਆਪਾਂ ਸਾਈਡ ਸਿਲਾਈ ਜਿਹੜੀ ਆ ਉਹ 14 ਇੰਚ ਆ, ਆਪਾਂ ਇੱਥੇ ਨਿਸ਼ਾਨ ਲਾਵਾਂਗੇ 15 ਤੇ, ਠੀਕ ਆ ਜੀ। ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਜਿਹੜਾ ਆਹ ਨਿਸ਼ਾਨ ਆ ਆਪਾਂ ਇੰਚ 1.25 ਇੰਚ ਤੇ ਲਾ ਸਕਦੇ ਹਾਂ। ਸਾਈਡ ਸਿਲਾਈ ਆਪਾਂ ਨੇ ਮਿਣ ਕੇ ਰੱਖ ਲਈ, ਹੁਣ ਆਪਾਂ ਨਿਸ਼ਾਨ ਦੇ ਬਿਲਕੁਲ ਉੱਪਰ ਉੱਪਰ ਕੱਟਾਂਗੇ। ਹਾਂਜੀ, ਸਿੰਗਲ ਸਿੰਗਲ ਪੱਲਾ ਕੱਟਾਂ ਆਪਣੇ, ਕੱਲਾ ਕੱਲਾ ਦੋਨੇ ਪੱਲੇ ਕਦੇ ਵੀ ਨਹੀਂ ਇਕੱਠੇ ਕੱਟਣੇ ਆਪਣੇ, ਠੀਕ ਆ। ਇੱਥੋਂ ਨਿਸ਼ਾਨ ਤੇ ਨਾਲ ਦੀ ਨਾਲ ਸਾਰੇ ਆਪਣੇ ਟੱਕ ਦੇਈ ਜਾਣੇ। ਮੋਢੇ ਦਾ ਜ਼ਰੂਰ ਧਿਆਨ ਰੱਖਣਾ ਪੈਣਾ ਨਹੀਂ ਵੀ 7.5 ਤਾਂ ਕੀ ਪਾਉਣਾ ਆਪਾਂ ਨੇ, 7 ਵੀ ਨਹੀਂ ਪਾਉਣਾ ਜਿਹਦੀ ਛਾਤੀ ਜ਼ਿਆਦੇ ਆ ਉਹਨਾਂ ਦਾ ਧਿਆਨ ਰੱਖਣਾ ਇਹ ਚੀਜ਼ ਲਾਜ਼ਮੀ, ਠੀਕ ਆ। ਬਿਲਕੁਲ ਲੰਬਾਈ ਸਹੀ ਆਪਾਂ ਨੇ ਅੱਧਾ ਇੰਚ ਵੱਧ ਰੱਖੀ। ਹੁਣ ਜਿੰਨੀ ਆਪਣੀ ਛਾਤੀ ਆਪਾਂ ਉੱਥੇ ਟੱਕ ਲਾਵਾਂਗੇ, ਠੀਕ ਆ। ਇਹਨੂੰ ਆਪਾਂ ਸਾਈਡ ਤੇ ਰੱਖਾਂਗੇ। ਇਸੇ ਤਰ੍ਹਾਂ ਹੀ ਹੁਣ ਬੈਕ ਪੱਲਾ ਆਪਾਂ ਕੱਟ ਲਾਂਗੇ ਇਹਨਾਂ ਦਾ। ਕਰੀਜ਼ ਆਪਾਂ ਨੇ ਉਵੇਂ ਪਾ ਲੈਣੀ ਵਿੱਚ ਸੈਂਟਰ ਦੇ ਨਾ। ਕਰੀਜ਼ ਪਾਉਣ ਦਾ ਪੂਰਾ ਹੀ ਫਾਇਦਾ ਆਪਾਂ ਨੂੰ, ਨਾਲੇ ਪਲੇਟਾਂ ਦੇ ਨਿਸ਼ਾਨ ਚੱਕਣੇ ਸੌਖੇ ਆ। ਜੇ ਕੋਈ ਕਾਨ ਹੋਊਗਾ ਕੱਪੜੇ ਤਾਂ ਉੱਪਰ ਨੀਚੇ ਆਪਦੀ ਆਪ ਹੀ ਨਿਕਲ ਜੂਗਾ। ਇੱਥੋਂ ਜਿੰਨਾ ਉੱਪਰ ਨਿਕਲਣਾ ਉੱਪਰ ਨਿਕਲ ਜੂ, ਨੀਚੇ ਜਾਣਾ ਤਾਂ ਨੀਚੇ ਨਿਕਲ ਜੂ।
ਲਓ ਜੀ, ਹੁਣ ਆਪਾਂ ਇਹਦੇ ਫਰੰਟ ਪੱਲਾ ਵਿਛਾ ਲਾਂਗੇ। ਭਾਰੀਆਂ ਜਿਹੜੀਆਂ ਭੈਣਾਂ ਜਿਨ੍ਹਾਂ ਦੇ ਪੇਟ ਵੀ ਹੁੰਦਾ ਹਨਾ, ਉਹਨਾਂ ਦੇ ਤੁਸੀਂ ਬੈਕ ਤੋਂ ਜ਼ਰੂਰ ਚੱਕਿਆ ਕਰੋ, ਭਾਵੇਂ ਗਲਾ ਪਿੱਛੇ ਨੂੰ ਜਾਂਦਾ ਭਾਵੇਂ ਨਹੀਂ ਜਾਂਦਾ, ਠੀਕ ਆ। ਆਹ ਲਓ, ਆਪਾਂ ਲਗਭਗ 0.75 ਇੰਚ ਜਾਂ 1 ਇੰਚ ਇਹਨਾਂ ਨੂੰ ਬੈਕ ਤੋਂ ਚੱਕਾਂਗੇ। ਜਿਹੜੀਆਂ ਭੈਣਾਂ ਦਾ ਬਣੇ ਹੋਏ ਸੂਟ ਦਾ ਗਲਾ ਪਿੱਛੇ ਨੂੰ ਜਾਂਦਾ, ਉਹ ਮੈਨੂੰ ਫੋਨ ਤੇ ਗੱਲ ਕਰ ਲੈਣ ਸ਼ਾਮ ਨੂੰ 8 ਵਜੇ ਤੋਂ ਬਾਅਦ, ਬਾਈ ਸਾਡਾ ਬਣੇ ਹੋਏ ਸੂਟ ਦਾ ਗਲਾ ਪਿੱਛੇ ਨੂੰ ਜਾਂਦਾ, ਉਹਦਾ ਕੀ ਹੱਲ ਆ ਹਨਾ। ਫੋਨ 8 ਵਜੇ ਤੋਂ ਬਾਅਦ ਕਰਨਾ ਸ਼ਾਮ ਨੂੰ, ਜ਼ਰੂਰੀ ਬੇਨਤੀ ਹੈ ਜੀ। ਹੁਣ ਆਪਾਂ ਨੇ ਆਹ ਨਿਸ਼ਾਨ ਜਦੋਂ ਲਾਉਣਾ, ਇਹ 2 ਇੰਚ ਤੇ, 2 ਤੇ, ਜਿਹੜੀਆਂ ਭਾਰੀਆਂ ਭੈਣਾਂ ਉਹਨਾਂ ਦੇ, ਜਿਹੜੀਆਂ ਪਤਲੀਆਂ ਉਹਨਾਂ ਦੇ 1.75 ਤੇ ਬਹੁਤ ਇੱਥੋਂ ਆਹ, ਠੀਕ ਆ। ਇਹ ਬਾਹਲਾ ਜ਼ਿਆਦਾ ਰੱਖਣਾ ਨਹੀਂ, ਫਿਰ ਬੈਕ ਤੇ ਬੁਲਬੁਲੇ ਜ਼ਿਆਦਾ ਬਣਨਗੇ ਇੱਥੋਂ। ਆਹ ਆਪਾਂ ਨੇ ਲਗਭਗ ਕਿੰਨਾ ਰੱਖ ਲਿਆ, 1 ਇੰਚ 1.25 ਇੰਚ, ਠੀਕ ਆ। ਇਹ ਅੱਗੇ ਨੂੰ ਰਹੂਗਾ ਤੁਹਾਡਾ, ਜਿਹੜਾ ਪਿੱਛੇ ਨੂੰ ਜਾਂਦਾ ਨਾ ਗਲਾ, ਪਿੱਛੇ ਨੂੰ ਜਾਣ ਦੀ ਬਜਾਏ ਅੱਗੇ ਨੂੰ ਰਹੂਗਾ ਗਲਾ, ਠੀਕ ਆ। ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟੂਗਾ ਮੈਂ। ਆਹ ਚੀਜ਼ ਆਪਾਂ ਨੇ ਚੱਕਣੀ ਚੱਕਣੀ ਦੋਨਾਂ ਸੂਟਾਂ ਦੀ, ਆਹ ਦੋਨਾਂ ਪੱਲਿਆਂ ਦੀ। ਆਹ ਲਓ, ਉਹਨੇ ਆਪਾਂ ਪ੍ਰੈਸ ਗਰਮ ਕਰਨ ਤੇ ਲਾ ਦਿੰਦੇ ਹਾਂ, ਜਿੰਨੇ ਫਰੰਟ ਤੇ ਬੈਕ ਆਪਾਂ ਕੱਟਦੇ। ਟੱਕਾਂ ਦੇ ਉੱਪਰ ਟੱਕ। ਜਦੋਂ ਆਪਾਂ ਸੂਟ ਬਣਾਉਣੇ ਆ, ਕਈ ਭੈਣਾਂ ਕਹਿੰਦੀਆਂ ਵੀ ਟੱਕਾਂ ਦੇ ਟੱਕ ਬਈ ਸਹੀ ਨਹੀਂ ਆਉਂਦੇ। ਟੱਕਾਂ ਦੇ ਟੱਕ ਸਹੀ ਕਰਕੇ ਵਾਧ ਘਾਟ ਆਪਾਂ ਇੱਥੇ ਕੱਢਣੀ ਹੁੰਦੀ ਆ, ਉਹਦੀ ਛਾਂਟ ਪਾਉਣੀ ਹੁੰਦੀ ਆ, ਨਾ ਕਿ ਆਪਾਂ ਇੱਧਰੋਂ ਸਹੀ ਕਰਕੇ ਟੱਕ ਹਿਲਾਉਣੇ। ਟੱਕ ਨਹੀਂ ਹਿਲਾਉਣੇ ਆਪਾਂ ਨੇ, ਵਾਧ ਘਾਟ ਉੱਪਰ ਕੱਢ ਦਿਆ ਕਰੋ, ਠੀਕ ਆ। ਆਹ ਵਾਲੀ ਪਲੋਈ 7 ਇੰਚ ਤੇ ਬਹੁਤ ਆ ਤਿਆਰ ਸਣੇ ਸਿਲਾਈ ਦੀ, ਇੱਥੋਂ ਲੈ ਕੇ 7 ਇੰਚ ਤੇ, ਬਾਕੀ ਨਾਪ ਦੇ ਹਿਸਾਬ ਨਾਲ ਵਧਾ ਘਟਾ ਲਿਆ ਕਰੋ ਹਨਾ। ਇੱਥੋਂ ਆਪਾਂ ਇਸੇ ਤਰ੍ਹਾਂ ਹੀ ਆਪਾਂ ਨੇ ਫਰੰਟ ਪੱਲੇ ਦੀ ਢਲਾਨ ਦੇਵਾਂਗੇ ਅੱਧਾ ਇੰਚ ਦੀ। ਲਓ ਜੀ, ਫਰੰਟ ਤੇ ਬੈਕ ਪੱਲੇ ਆਪਣੇ ਦੋਨੇ ਕੱਟੇ ਗਏ। ਪਹਿਲਾਂ ਆਪਾਂ ਹੋਰੂ ਵਿਉਂਤ ਰਹੇ ਸੀ, ਵਿੱਚ ਕੋਈ ਕਸਟਮਰ ਆ ਗਿਆ ਸੀਗਾ, ਫਿਰ ਵੀਡੀਓ ਰੋਕਣੀ ਪਈ, ਹੋ ਸਕਦਾ ਕੱਟੀ ਵੀ ਗਈ ਹੋਵੇ ਹਨਾ। ਤਾਂ ਫਿਰ ਵੀ ਜੇ ਕਿਸੇ ਭੈਣ ਨੂੰ ਕਿਸੇ ਵੀ ਚੀਜ਼ ਦੀ ਨਾ ਸਮਝ ਲੱਗੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ ਹਨਾ। ਲਓ ਜੀ, ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। ਹੁਣ ਆਪਾਂ ਦੇਖਾਂਗੇ ਵੀ ਸਲਵਾਰ ਫੱਟੇ ਕਿੱਥੋਂ ਕੱਢਣੇ ਆ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀਆਂ ਬਾਹਾਂ ਕੱਢਾਂਗੇ ਇੱਥੋਂ। ਆਹ ਵਾਲਾ ਕੱਪੜਾ ਆਪਣੇ ਕੋਲੇ, ਤੇ ਬਾਹਾਂ ਦਾ ਧਿਆਨ ਰੱਖਣਾ, ਫੁੱਲ ਉੱਪਰ ਨੂੰ ਜਾਣੀ ਚਾਹੀਦੀ ਆਪਣੇ।
ਇਸ ਤਰ੍ਹਾਂ ਮੇਰਾ ਪਹਿਲਾਂ ਸਾਰਾ ਸੂਟ ਨਾ ਇਹ ਬਿਉਂਤਿਆ ਹੋਇਆ ਵੀ ਕਿੱਥੋਂ ਕਿੱਥੋਂ ਕੀ ਕੀ ਕੱਢਣਾ ਆਪਾਂ ਨੇ। ਤੁਸੀਂ ਪਹਿਲਾਂ ਬਿਉਂਤ ਕੇ ਫਿਰ ਕੱਟਣਾ, ਇਹ ਨਹੀਂ ਹੈ ਵੀ ਪਹਿਲਾਂ ਕੱਟੀ ਹੈ ਨਾ, ਬਾਅਦ ਚ ਪਿੱਛੇ ਆ ਕੁਝ ਬਣੇ ਨਾ, ਉਵੇਂ ਨਹੀਂ ਕਰਨਾ। ਪਹਿਲਾਂ ਬਿਉਂਤ ਲਿਆ ਕਰੋ ਵੀ ਕਿੱਥੋਂ ਕਿੱਥੋਂ ਆਪਾਂ ਕੀ ਕੀ ਕੱਢਾਂਗੇ। ਇੱਕ ਵਾਰੀ ਆਪਾਂ ਤੇ ਪ੍ਰੈਸ ਮਾਰਾਂਗੇ ਚੰਗੀ ਤਰ੍ਹਾਂ। ਬਾਂਹ ਦੀ ਜਿਹੜੀ ਲੰਬਾਈ ਹੈ ਇਹਨਾਂ ਦੀ, ਉਹ 14 ਇੰਚ ਤਿਆਰ ਆ। ਆਪਾਂ 16, 16.25 ਦਾ ਪੀਸ ਲਾਵਾਂਗੇ ਸਾਰਾ। ਬਾਕੀ ਜਿਹੜਾ ਕੱਪੜਾ ਬਚ ਜੂਗਾ ਉਹ ਗਲਾਈ ਵਗੈਰਾ ਜਾਂ ਕੋਈ ਪਹੁੰਚਿਆ ਥਾਂ ਤੇ ਲੱਗ ਜੂਗਾ। ਮੋਢਾ ਜਿਹੜਾ ਇਸ ਭੈਣ ਦਾ ਹੈਗਾ 20 ਇੰਚ ਤਿਆਰ। ਇੱਥੋਂ 10 ਦੂਣਾ 20। ਹਲਕਾ ਜਿਹਾ ਮਾਰਜਨ ਆਪਾਂ ਨੇ ਰੱਖਣਾ ਹੀ ਹੁੰਦਾ ਵਿੱਚ ਮੋਢੇ ਦੇ। ਸਾਰੇ ਨਿਸ਼ਾਨ ਮੈਂ ਤੁਹਾਨੂੰ ਚੱਕ ਕੇ ਦਿਖਾ ਦੂੰਗਾ। ਇਹ ਆ ਲਓ, ਟੇਢੇ ਲੋਟ ਮੋਢਾ ਮਿਣਨਾ, ਐਸ ਲੋਟ ਮੋਢਾ ਨਹੀਂ ਮਿਣਨਾ, ਐਸ ਲੋਟ ਮਿਣਨਾ, ਠੀਕ ਆ। ਆ ਇੱਥੋਂ ਆ ਹੋ ਗਿਆ ਆਪਣਾ 10 ਤੋਂ 20, ਆਪਣਾ 11.25 ਟੋਟਲ ਮੋਢਾ ਹੋ ਗਿਆ। ਨੀਚੇ ਨੂੰ ਤੁਸੀਂ 3 ਵੀ ਰੱਖ ਸਕਦੇ ਹੋ, 3.25 ਵੀ ਤੇ 3.5 ਵੀ ਰੱਖ ਸਕਦੇ ਹੋ। ਹੁਣ ਜਿਹੜੀ ਲੰਬਾਈ ਹੈ ਇਹਨਾਂ ਦੀ, ਜਿਹੜੀ ਬਾਂਹ ਦੀ ਲੰਬਾਈ ਆ ਉਹ 14 ਇੰਚ ਆ। ਆਪਾਂ ਕਿੰਨੇ ਨਿਸ਼ਾਨ ਲਾਉਣਾ? 16.25 ਤੇ ਘੱਟ ਤੋਂ ਘੱਟ। ਹਰ ਇੱਕ ਚੀਜ਼ ਨੂੰ ਆਪਾਂ ਵੱਧ ਰੱਖਣਾ, ਕਿਉਂਕਿ ਕਈ ਵਾਰੀ 16 ਦੀ ਬਜਾਏ ਤੁਸੀਂ 16.5 ਤੇ ਰੱਖ ਸਕਦੇ ਹੋ, ਪਰ ਪੂਰਾ ਪੂਰਾ ਕਦੇ ਵੀ ਨਹੀਂ ਰੱਖੇ ਕੱਪੜਾ ਕੋਈ ਵੀ। ਆਹ ਆਪਾਂ 3 ਦੀ ਬਜਾਏ 3.5 ਕਿਉਂ ਪਾਇਆ? ਕਿਉਂਕਿ ਆਹ ਚੀਜ਼ ਤੇ ਨਾ ਜ਼ਿਆਦਾ ਕੀ ਹੁੰਦਾ ਵੀ ਇੱਥੋਂ ਬੁਲਬੁਲੇ ਬਣਨ ਲੱਗ ਜਾਂਦੇ ਆ। ਇੱਕ ਤਾਂ ਇਹਦੇ ਨਾਲ ਮੋਢਾ ਫਸਦਾ ਨਹੀਂ। ਕਈ ਭੈਣਾਂ ਕਹਿੰਦੀਆਂ ਮੇਰੇ ਮੋਢਾ ਇੱਥੋਂ ਟਾਈਟ ਹੋ ਜਾਂਦਾ ਕੱਚ ਤੋਂ, ਤਾਂ ਤੁਸੀਂ ਜਿਹੜੀਆਂ ਭੈਣਾਂ ਦੇ ਮੋਢਾ ਇੱਥੋਂ ਟਾਈਟ ਹੁੰਦਾ ਉਹ 3.5 ਸ਼ੇਪ ਦਿਆ ਕਰੋ। ਇੱਕ ਆਹ ਵਾਲਾ ਸ਼ੇਪਰ ਮੈਂ ਤੁਹਾਡੇ ਵਾਸਤੇ ਲਿਆਂਦਾ, ਦੇਖੋ ਬਿਲਕੁਲ ਸੌਖੀ ਸ਼ੇਪ ਆਊਗੀ। ਇੱਥੋਂ ਧਰ ਲੈਣਾ, ਐਂ ਚਾਕ ਦੇ ਨਾਲ ਘੁਮਾ ਦੇਣਾ, ਠੀਕ ਆ। ਸਿਰਫ ਇਹ 20-25 ਰੁਪਏ ਦੀ ਫੱਟੀ ਆ, ਨਾਰਮਲ ਬਾਜ਼ਾਰ 'ਚੋਂ ਮਿਲ ਜੂ। ਜੇ ਕਿਸੇ ਭੈਣ ਨੂੰ ਨਹੀਂ ਮਿਲਦੀ, ਬਠਿੰਡੇ ਆ ਸਕਦੇ ਹੋ ਤਾਂ ਤੁਸੀਂ, ਮੈਂ ਤੁਹਾਨੂੰ ਦੱਸ ਦੂੰ ਕਿੱਥੋਂ ਮਿਲੂ। ਵੈਸੇ ਇਹਦਾ ਸਕਰੀਨਸ਼ਾਟ ਤੁਸੀਂ ਮਾਰ ਸਕਦੇ ਹੋ, ਹਰ ਇੱਕ ਸ਼ਹਿਰ 'ਚੋਂ ਮਿਲ ਜਾਂਦੀਆਂ। ਅੱਜ ਕੱਲ੍ਹ ਤਾਂ ਵੈਸੇ ਮੇਰੇ ਹਿਸਾਬ ਨਾਲ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। ਇਹ ਚੀਜ਼ਾਂ ਨਾਰਮਲ ਹੀ ਆ ਹਨਾ। ਹੁਣ ਆਪਾਂ ਸਿੱਧਾ ਨਿਸ਼ਾਨ ਲਾਵਾਂਗੇ ਇੱਥੋਂ ਬਿਲਕੁਲ 16.25, 16.5 ਤੇ ਬਾਂਹ ਦਾ ਇਸ ਤਰ੍ਹਾਂ। ਜਿਹੜੀ ਬਾਂਹ ਦੀ ਮੂਹਰੀ ਇਹਨਾਂ ਦੀ ਉਹ ਹੈਗੀ 12 ਇੰਚ, ਯਾਨੀ ਕਿ 6। ਆਹ ਪਹਿਲਾਂ ਆਪਾਂ ਨੇ ਮੂਹਰੀ ਦਾ ਲਾ ਲਿਆ 6। ਜਿੰਨਾ ਵੀ ਤੁਸੀਂ ਰੱਖਣਾ ਚਾਹੁੰਦੇ 2 ਇੰਚ, 1.5 ਇੰਚ, 2.5 ਇੰਚ, ਜਿੰਨਾ ਤੁਹਾਡੀ ਮਰਜ਼ੀ ਆ। ਕੂਣੀ ਕਿੰਨੀ ਆ? 14.5, ਯਾਨੀ ਕਿ 7.25। ਹੁਣ ਆਪਾਂ ਇਹਦੇ ਵਿੱਚ ਰੱਖਾਂਗੇ 1.5 1.75 ਇੰਚ ਦਾ ਮਾਰਜਨ ਇਸ ਤਰ੍ਹਾਂ। ਤੇ ਆਹ ਵਾਲੀ ਫੱਟੀ ਜ਼ਰੂਰ ਲਾਇਆ ਕਰੋ, ਜਿਹੜੀਆਂ ਭੈਣਾਂ ਮੇਰੀਆਂ ਪੂਰਾ ਐਂ ਚਾਹੁੰਦੀਆਂ ਵੀ ਸੂਟ ਗੜਬੇ ਵਾਂਗੂ ਚੜ੍ਹੇ ਹਨਾ। ਐਂ ਆਹ ਦੇਖੋ, ਠੀਕ ਆ। ਜਦੋਂ ਸਿਲਾਈ ਲਾਉਣੀ ਹੈ ਬਿਲਕੁਲ ਪੂਰੀ ਐਂ ਲੱਗੂਗੀ ਇੱਕਦਮ ਪਰਫੈਕਟ।
ਨਾ ਕੋਈ ਦਿੱਕਤ ਆਵੇ, ਨਾ ਹੀ ਤਾਂ ਇੱਥੇ ਝੋਲ ਬੰਨ ਤੇ ਨਾ ਹੀ ਐ ਬਾਂਹ ਕਰਨ ਤੰਗ ਹੋਵੇ। ਜਦੋਂ ਆਪਾਂ ਹਰ ਇੱਕ ਚੀਜ਼ ਮਿਣ ਕੇ ਰੱਖੀ ਹੋਊਗੀ, ਫਿਰ ਦਿੱਕਤਾਂ ਨਹੀਂ ਆਉਂਦੀਆਂ। ਜਦੋਂ ਆਪਾਂ ਕੀ ਕਰਦੇ, ਅੰਦਾਜ਼ਾ ਮਾਰਦੇ ਆ, ਫਿਰ ਦਿੱਕਤਾਂ ਆਉਂਦੀਆਂ। ਉਧੇੜ ਲਿਆ, ਪੱਟ ਲਿਆ, ਸਿਉਣ ਮਾਰ ਲਈ, ਉਧੇੜ ਲਿਆ, ਪੱਟ ਲਿਆ, ਸਿਉਣ ਮਾਰ ਲਈ। ਹੁਣ ਤੁਹਾਡੇ ਸਾਹਮਣੇ ਆਪਾਂ ਕਿੰਨੇ ਨਿਸ਼ਾਨ ਚੱਕੇ ਆ, ਕਿਉਂਕਿ ਵੀ ਸੂਟ ਸਹੀ ਆਵੇ। ਨਹੀਂ, ਮੈਨੂੰ ਇਹਦੀ ਲੋੜ ਨਹੀਂ ਸੀਗੀ, ਇਹ ਤੁਹਾਡੇ ਵਾਸਤੇ। ਮੈਨੂੰ ਇਹ ਹੁੰਦਾ ਮੇਰੀਆਂ ਭੈਣਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆਵੇ। ਆਹ ਗਲਾਈ ਕਈ ਵਾਰ ਨਹੀਂ ਪੈਂਦੀ ਕਿਸੇ ਤੋਂ। ਆਹ ਦੇਖੋ, ਨਿੱਕੀ ਚੀਜ਼ ਆ, ਕੁੜਤੇ ਪਜਾਮੇ ਦੀ ਵੀ ਇਹ ਗਲਾਈ ਵਧੀਆ ਦੇਊਗਾ ਤੇ ਲੇਡੀ ਸੂਟਾਂ ਦੀ ਵੀ। ਬਾਕੀ ਇਹਨੂੰ ਤੁਸੀਂ ਜਦੋਂ ਤੁਸੀਂ ਆਹ ਵਾਲਾ ਇਸ ਤਰ੍ਹਾਂ ਵੀ ਕਰਕੇ ਅਗਲੀ ਸ਼ੇਪ ਵੀ ਦੇ ਸਕਦੇ ਹੋ ਬਾਂਹ ਦੀ ਘੁਮਾ ਕੇ ਇਹਨੂੰ ਐ, ਠੀਕ ਆ। ਇਹ ਦੋਨੇ ਪਾਸੇ ਸ਼ੇਪ ਦੇ ਦਿੰਦਾ ਗਾ। ਲਓ, ਹੁਣ ਆਪਾਂ ਬਾਂਹ ਦਾ ਪੀਸ ਕੱਟਾਂਗੇ, ਉਸ ਤੋਂ ਬਾਅਦ ਸਲਵਾਰ ਬਿਉਂਤਾਂਗੇ। ਵੀਡੀਓ ਥੋੜੀ ਜਿਹੀ ਲੰਬੀ ਹੋ ਜਾਂਦੀ ਹੈ, ਭੈਣਾਂ ਨੇ ਗੁੱਸਾ ਨਹੀਂ ਕਰਨਾ ਗਾ। ਸਪੋਰਟ ਕਰਿਆ ਕਰੋ ਸੋਨੀ ਵੱਧ ਤੋਂ ਵੱਧ। ਜਿਹੜੀਆਂ ਭੈਣਾਂ ਦਿਲੋਂ ਵੀਡੀਓ ਵੇਖਦੀਆਂ, ਉਹ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਆ। ਅੱਗੇ ਅੱਗੇ ਵੀਡੀਓ ਸ਼ੇਅਰ ਕਰਿਆ ਕਰੋ, ਫੇਸਬੁੱਕ ਤੇ ਪਾ ਦਿਆ ਕਰੋ, YouTube ਤੋਂ ਲਿੰਕ ਚੱਕ ਕੇ, ਹਨਾ। ਤਾਂ ਜਾਂ ਜਿਹੜੀਆਂ ਭੈਣਾਂ ਤੁਹਾਡੀ ਧਿਆਨ ਦੇ ਵਿੱਚ ਜਾਂ ਜਾਣ ਪਛਾਣ ਦੇ ਵਿੱਚ ਕੰਮ ਕਰਦੀਆਂ, ਹਨਾ, ਜਾਂ ਕੰਮ ਸਿੱਖਣਾ ਚਾਹੁੰਦੀਆਂ, ਉਹਨਾਂ ਕੋਲੇ ਜ਼ਰੂਰ ਲਿੰਕ ਸ਼ੇਅਰ ਕਰਿਆ ਕਰੋ ਆਪਣੀ ਵੀਡੀਓ ਦਾ, ਤਾਂ ਕਿ ਹੋਰਾਂ ਭੈਣਾਂ ਕੋਲੇ ਵੀ ਜਾਣਕਾਰੀ ਜਾ ਸਕੇ। ਆਹ ਵਾਲੀ ਆਪਾਂ ਨੇ ਸ਼ੇਪ ਦੇਣੀ ਦੇਣੀ ਆ, ਲਾਈਨਿੰਗ ਵਾਲੇ ਸੂਟ ਦੇ ਲਾਈਨਿੰਗ ਜੋੜ ਕੇ ਦੇਣੀ ਆ, ਸਿੰਪਲ ਸੂਟ ਦੇ ਆਪਣੇ ਪਹਿਲਾਂ ਹੀ ਦੇ ਦੇਣੀ ਆ ਇੱਥੋਂ ਇਸ ਤਰ੍ਹਾਂ, ਠੀਕ ਆ। ਇੱਥੇ ਆ ਕੇ ਬਾਅਦ ਤੁਸੀਂ ਖਤਮ ਕਰ ਦੇਣੀ ਹੈ, ਬਾਹਲੀ ਨੇੜੇ ਨਹੀਂ ਲੈ ਕੇ ਆਉਣਾ ਇਹਨੂੰ। ਕਈ ਭੈਣਾਂ ਇੱਥੋਂ ਤੱਕ ਲੈ ਜਾਂਦੀਆਂ, ਫਿਰ ਬਾਂਹ ਨਹੀਂ ਚੜੂਗੀ ਤੁਹਾਡੀ ਸਹੀ। ਦੂਰ 2 ਇੰਚ ਤੱਕ ਇਹਨੂੰ ਖਤਮ ਕਰ ਦਿਆ ਕਰੋ, ਠੀਕ ਆ। ਇੱਥੇ ਆਪਾਂ ਨੇ ਨਾਪ ਲਿਖਣਾ ਹੁੰਦਾ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜੂ। ਅੱਜ ਆਪਾਂ ਲਿਖਦੇ ਨਹੀਂ ਨਾਪ, ਹਨਾ, ਕਿਉਂਕਿ ਵਿੱਚ ਦੀ ਦੋ ਕਸਟਮਰ ਆ ਗਏ ਸੀ, ਹੋ ਸਕਦਾ ਵੀਡੀਓ ਕੱਟੀ ਵੀ ਗਈ ਹੋਵੇ, ਉਹ ਚੀਜ਼ ਦੀ ਬਹੁਤ ਦਿੱਕਤ ਆਉਂਦੀ ਦਿਨੇ। ਤਾਈਓ ਦਿਨੇ ਮੈਥੋਂ ਫੋਨ ਨਹੀਂ ਚੱਕਣ, ਤਾਈਓ ਭੈਣਾਂ ਨੂੰ ਇਹੀ ਬੇਨਤੀ ਕਰਦਾ ਵੀ ਦਿਨੇ ਫੋਨ ਨਾ ਲਾਇਆ ਕਰੋ, ਨਾਲੇ ਤਾਂ ਵੀਡੀਓ ਕੱਟੀ ਜਾਂਦੀ ਆ, ਨਾਲੇ ਆਪਣੀ ਪੂਰੀ ਗੱਲ ਨਹੀਂ ਹੁੰਦੀ। ਸ਼ਾਮ ਨੂੰ 8 ਵਜੇ ਤੋਂ ਬਾਅਦ ਜੇ ਕਿਸੇ ਭੈਣ ਨੂੰ ਜ਼ਰੂਰੀ ਕੰਮ ਹੁੰਦਾ, ਫੋਨ ਲਾ ਸਕਦੇ ਹੋ। ਬਾਕੀ ਕਮੈਂਟ ਬਾਕਸ ਦੇ ਵਿੱਚ ਵੀ ਜਾ ਕੇ ਤੁਸੀਂ ਕਮੈਂਟ ਕਰਿਆ ਕਰੋ, ਉਹ ਮੈਂ ਤੁਹਾਡੇ ਸਾਰੇ ਕਮੈਂਟ ਪੜ੍ਹ ਕੇ ਫੇਰ ਹੀ ਵੀਡੀਓ ਦਾ ਕੋਈ ਲੈਣਾ, ਹਨਾ, ਫੈਸਲਾ ਵੀ ਕਿਵੇਂ ਬਣਾਈ ਜਾਵੇ। ਇਹ ਤੋਂ ਬਾਅਦ ਆਹ ਆਪਣੇ ਕੋਲ ਕੱਪੜਾ ਬਚਿਆ, ਸਾਰਾ ਕੱਪੜਾ ਆਪਾਂ ਦੂਹਰਾ ਕਰਾਂਗੇ, ਫੱਟੇ, ਬੈਲਟ ਸਾਰਾ ਕੁਝ ਇਹਦੇ ਵਿੱਚੋਂ ਕੱਢਣਾ। ਕੋਈ ਭੈਣ ਦੀ ਜਿਹੜੀ ਸਲਵਾਰ ਆ, ਉਹ ਬਾਹਲੀ ਲੰਬੀ ਨਹੀਂ ਹੈਗੀ, ਹਨਾ, ਠੀਕ ਠੀਕ ਨਾਪ ਆ ਇਹਨਾਂ ਦਾ। ਸਾਰਾ ਕੱਪੜਾ ਆਪਾਂ ਨੇ ਦੂਹਰਾ ਕਰ ਲਿਆ ਪਹਿਲਾਂ। ਜਿਹੜੀਆਂ ਭੈਣਾਂ ਨੂੰ ਹਜੇ ਤੱਕ ਸਲਵਾਰ ਦੀ ਸਮਝ ਨਹੀਂ ਆਈ, ਜਿਹੜਾ ਮੈਂ 2-2.5 ਇੰਚ ਵੱਧ ਰੱਖ ਕੇ ਮੂਹਰੋਂ ਆਹ ਚੀਜ਼ ਤੋਂ ਚੱਕਦਾ ਹੁੰਦਾ, ਹਨਾ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਦੱਸ ਦਿਆ ਕਰੋ, ਬਾਈ ਸਾਨੂੰ ਸਮਝ ਨਹੀਂ ਆਈ, ਵੀ ਤੁਸੀਂ ਅਗਲੀ ਵਾਰੀ ਜਦੋਂ ਵੀਡੀਓ ਪਾਓਗੇ ਚੰਗੀ ਤਰ੍ਹਾਂ ਬਰੀਕੀ ਜਿਹੀ ਦੇ ਵਿੱਚ ਦੱਸ ਦਿਆ ਕਰੋ, ਤਾਂ ਮੈਨੂੰ ਕੋਈ ਹਰਜ ਨਹੀਂ ਦੱਸਣ ਦੇ ਵਿੱਚ। ਮੈਂ ਤਾਂ ਤੁਹਾਨੂੰ ਦੱਸਿਆ ਵੀ ਕੰਮ ਕੱਟਣਾ ਹੀ ਹੁੰਦਾ, ਬਾਕੀ ਮੈਨੂੰ ਕੰਮ ਸਿਖਾਉਣ ਦਾ ਸ਼ੌਂਕ ਆਗਾ, ਮੈਂ ਅੱਕਦਾ ਨੀ ਗਾ ਇਸ ਕੰਮ ਤੋਂ ਨਾ, ਵੀ ਇੱਕ ਹੁੰਦਾ ਬੰਦਾ ਅੱਕ ਜਾਂਦਾ ਵਾਰੀ-ਵਾਰੀ ਦੱਸ ਕੇ, ਮੈਨੂੰ ਕੋਈ ਦਿੱਕਤ ਨਹੀਂ ਹੁੰਦੀ ਗੀ। ਤੁਸੀਂ ਭਾਵੇਂ ਇੱਕ ਚੀਜ਼ ਨੂੰ 10 ਵਾਰੀ ਪੁੱਛ ਸਕਦੇ ਹੋ। ਹਲੋ, ਸਾਰਾ ਕੱਪੜਾ ਆਪਾਂ ਐਂ ਜਿਵੇਂ ਮੈਂ ਕੱਟ ਰਿਹਾ ਸੇਮ ਹੀ ਤੁਸੀਂ ਕਟਾਈ ਕੱਟਣੀ ਆ। ਇਹ ਨਹੀਂ ਹੈ ਵੀ ਪ੍ਰੈਸ ਆਪਾਂ ਬਾਅਦ ਚ ਹੀ ਦੇਖਾਂਗੇ ਨਾ, ਨਾਲ ਨਾਲ ਪ੍ਰੈਸ ਮਾਰ ਕੇ ਕੱਟਿਆ ਕਰੋ, ਸਾਰਾ ਸੂਟ ਸੈੱਟ ਹੋ ਜਾਂਦਾ। ਜਿਹੜਾ ਵੀ ਕੋਈ ਕਾਣ ਹੋਊਗਾ ਉਹ ਆਪਦੀ ਆਪ ਬਾਹਰ ਨਿਕਲੀ ਜਾਊਗਾ, ਉਧਰ ਨਾ ਉਧਰ ਨਿਕਲ ਜੂ, ਇੱਧਰ ਨਾ ਇੱਧਰ ਆ ਜਾਊਗਾ।
ਜਿਹੜਾ ਆਪਾਂ ਸੂਟ ਕੱਟ ਰਹੇ ਹਾਂ, ਜੇ ਕੋਈ ਭੈਣ ਅੱਧ ਵਿਚਾਲੇ ਵੀਡੀਓ ਦੇਖਣ ਲੱਗੀ ਆ, ਤਾਂ ਇਹ ਸੂਟ ਆਪਣੇ ਕੋਲੇ 1.5 ਮੀਟਰ ਪਣੇ ਦਾ ਸੀ ਕੱਪੜਾ, 3 ਮੀਟਰ 30 ਪੁਆਇੰਟ ਸੀ, ਯਾਨੀ ਕਿ 3.5 ਮੀਟਰ ਤੋਂ ਘੱਟ। ਜਦੋਂ ਵੀ ਤੁਸੀਂ ਸੂਟ ਕਟਾਉਣੇ ਹੁੰਦੇ ਹੋ, ਇਹਨਾਂ ਦੀ ਚਲੋ ਲੰਬਾਈ ਘੱਟ ਸੀ ਭੈਣ ਦੀ, ਤਾਂ ਤੁਸੀਂ ਪੂਰਾ 3.5 ਮੀਟਰ ਲਿਆ ਕਰੋ। ਆਪਣੇ ਤੋਂ 3.5 ਮੀਟਰ ਦੀ ਪੈਸੇ ਲਏ ਹੁੰਦੇ ਆ ਹਨਾ ਦੁਕਾਨਦਾਰ ਨੇ, ਤਾਂ ਪੂਰਾ 3.5 ਮੀਟਰ ਕਰਵਾਇਆ ਕਰੋ ਵੀ ਸਾਨੂੰ 3.5 ਮੀਟਰ ਹੀ ਦਿਓ ਜਦੋਂ ਆਪਾਂ ਪੈਸੇ 3.5 ਮੀਟਰ ਦੇ ਦੇ ਰਹੇ ਹਾਂ। ਹਾਂ, ਕੰਨੀ ਆਪਾਂ ਕੱਢਣੀ ਆ ਤੇ ਮੂਹਰੀ ਤੋਂ 2 ਇੰਚ ਘੱਟ ਰੱਖਣਾ ਵੀ ਤਾਂ ਕਿ ਪਹੁੰਚੇ ਜਿਹੜੇ ਆਪਣੇ ਘੁੰਮਦੇ ਰਹਿੰਦੇ ਨਾ, ਵੀ ਆਪਾਂ ਜਦੋਂ ਸਿੱਧੇ ਖੜੇ ਹੁੰਦੇ ਆ ਸਲਵਾਰ ਦੇ ਪਹੁੰਚੇ ਇੱਧਰ ਨੂੰ ਜਾਂਦੇ ਆ, ਉਹ ਫਿਰ ਘੁੰਮਦੇ ਨਹੀਂ ਜਦੋਂ ਆਪਾਂ ਨੇ 2 ਇੰਚ ਘੱਟ ਪਾਇਆ ਹੁੰਦਾ। ਜਿਵੇਂ ਇਸ ਭੈਣ ਦੀ ਮੂਹਰੀ ਹੈਗੀ 13 ਇੰਚ, ਯਾਨੀ ਕਿ 6.5 ਇੰਚ, ਆਪਾਂ ਕਿੰਨਾ ਰੱਖਾਂਗੇ 11 ਇੰਚ, ਯਾਨੀ ਕਿ 5.5। ਇਹ ਫੱਟੇ ਕੱਢ ਰਹੇ ਆਪਾਂ ਇੱਥੋਂ 5.5, 11, 11 ਤੇ ਇੱਥੋਂ ਵੀ ਆਪਾਂ ਰੱਖਾਂਗੇ 11। ਠੀਕ ਆ, ਇਹ ਆਪਾਂ ਪੀਸ ਸਾਰਾ ਲਾਹ ਕੇ ਰੱਖ ਲਾਂਗੇ। ਬਾਅਦ ਦੇ ਵਿੱਚ ਤੁਹਾਨੂੰ ਮੈਂ ਹੋਰ ਵੀ ਸੌਖਾ ਕਰ ਦੂੰਗਾ ਵੀ ਸਲਵਾਰ ਕੱਟਣ ਵੇਲੇ ਤੁਸੀਂ ਕਿਵੇਂ ਚੱਕਣੀ ਹੈ। ਮੈਨੂੰ ਇਹ ਹੁੰਦਾ ਵੀ ਤੁਹਾਨੂੰ ਕਿਤੇ ਦਿੱਕਤ ਨਾ ਆਵੇ ਹਨਾ, ਵੀ ਕਈ ਵਾਰੀ ਕੀ ਹੁੰਦਾ, ਕਾਫੀ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਆ, ਕਮੈਂਟ ਆਉਂਦੇ ਆਗੇ ਵੀ ਬਾਈ ਮੇਰੀ ਸਲਵਾਰ 4 ਇੰਚ ਜਾਂ 3 ਇੰਚ ਵੱਧ ਗਈ ਜਾਂ ਉੱਚੀ ਹੋ ਗਈ। ਉਦੋਂ ਬਹੁਤ ਆਪ ਨੂੰ ਮਹਿਸੂਸ ਹੀ ਆਉਂਦਾ ਹਨਾ ਵੀ ਤੁਹਾਡੀ ਇਹ ਸਲਵਾਰ ਮੇਰੇ ਕਰਕੇ ਖਰਾਬ ਹੋ ਗਈ ਹਨਾ। ਉਹ ਤੁਹਾਡੇ ਕਿਤੇ ਸਮਝਣ ਦੇ ਵਿੱਚ ਮਾੜਾ ਮੋਟਾ ਫਰਕ ਹੋ ਜਾਂਦਾ ਹੈਗਾ, ਤਾਂ ਕਰਕੇ ਮੈਂ ਅੱਜ ਇਹਨੂੰ ਕੱਟਦਾ ਨਹੀਂ, ਐਂ ਪੀਸ ਨੂੰ ਰੱਖੂੰਗਾ, ਫਿਰ ਤੁਹਾਨੂੰ ਦਿਖਾ ਕੇ ਆਪਾਂ ਕੱਟਾਂਗੇ। ਆਪਾਂ ਸਾਈਡ ਤੇ ਰੱਖ ਲਿਆ ਕੱਪੜਾ, ਹੁਣ ਆਪਾਂ ਇੱਥੋਂ ਨਾਲ ਹੀ ਬੈਲਟ ਕੱਢ ਲਾਂਗੇ। ਬੈਲਟ ਧਿਆਨ ਰੱਖਣਾ, ਮੈਂ ਫੀਤਾ 6 ਇੰਚ ਤੱਕ ਕੱਢਦਾ ਹੁੰਦਾ, ਪਰ ਬੈਲਟ ਦੀ ਜਿਹੜੀ ਚੌੜਾਈ ਆ ਉਹ 6.5 ਇੰਚ ਦੀ ਪਾਉਣਾ ਹੁੰਦਾ। ਇਹ ਆ ਲਓ 6.5, ਇੱਥੋਂ ਵੀ 6.5, ਇੱਥੋਂ ਵੀ 6.5। ਠੀਕ ਆ। ਹੁਣ ਜਿਹੜੀ ਬੈਲਟ ਦੀ ਇਹਨਾਂ ਦੀ ਚੌੜਾਈ ਆ ਉਹ ਹੈਗੀ 25 ਇੰਚ, ਇੱਥੋਂ ਆਪਾਂ ਕਿੰਨੀ ਰੱਖਾਂਗੇ 26 ਇੰਚ, 13 ਦੂਣਾ 26। ਲਓ ਜੀ, ਜਿਹੜਾ ਬਾਹਾਂ ਦੇ ਨਾਲੋਂ ਕੱਪੜਾ ਲਿਆ ਸੀਗਾ, ਬਾਕੀ ਆਪਣੇ ਕੋਲੇ ਆਹ ਪੀਸ ਬਚ ਗਿਆ ਸਾਰਾ, ਆਪਾਂ ਉਸ ਹਿਸਾਬ ਨਾਲ ਦੇਖ ਕੇ ਕੱਟਾਂਗੇ। ਹੁਣ ਆਪਾਂ ਇੱਧਰ ਦੇਖਾਂਗੇ ਵੀ ਆਪਣੇ ਕੋਲੇ ਕਿੰਨਾ ਕੱਪੜਾ ਬਚਿਆ। ਠੀਕ ਆ, ਲਗਭਗ ਪੂਰਾ ਆ ਜਾਊਗਾ ਸਾਰਾ। ਬਾਕੀ ਆਪਾਂ ਇਸ ਲੋਟ ਮਿਣ ਕੇ ਵੇਖ ਲੈਂਦੇ ਹਾਂ, ਸਹੀ ਆਊਗਾ। ਹੁਣ ਤੁਹਾਨੂੰ ਮੈਂ ਦਿਖਾਊਂਗਾ ਵੀ ਸਲਵਾਰ ਦੀ ਲੰਬਾਈ ਆਪਣੀ ਕਿੰਨੀ ਆ, ਕਿੰਨੇ ਇੰਚ ਮੈਂ ਵੱਧ ਰੱਖਦਾ। ਕੈਮਰਾ ਨਾ ਬਿਲਕੁਲ ਨੇੜੇ ਕਰਕੇ ਦਿਖਾ ਦਵਾ। ਦੇਖੋ 6 ਇੰਚ ਫੀਤਾ ਕੱਢ ਲਿਆ, ਸਲਵਾਰ ਦੀ ਲੰਬਾਈ 33 ਆ। ਕਿਤੋਂ ਤਾਂ ਤੁਸੀਂ ਪੂਰਾ ਕਰੋਗੇ ਨਾ 33 ਤੇ 3 36, ਆਹ ਤਾਂ ਤੁਸੀਂ ਤੁਹਾਡਾ ਰੱਖਦੇ ਹੋਵੋਗੇ ਵੱਧ, ਕਿਉਂਕਿ ਆਹ ਦੇਖੋ ਇਹਦੇ ਵਿੱਚੋਂ ਇੰਨਾ ਨੇਫਾ ਮੁੜ ਜੂਗਾ।
ਮੰਨ ਕੇ ਚਲੋ 1.75 ਮੁੜ ਗਿਆ, 1 ਇੰਚ ਘੱਟੋ ਘੱਟ ਵੀ ਵਾਲਾਂ ਦੇ ਵਿੱਚ ਆਊਗਾ ਕੱਪੜਾ। ਇੱਥੇ 33, ਬਸ 33.5 ਸਲਵਾਰ ਤੁਹਾਡੀ ਜੋੜ ਕਰਕੇ ਰਹਿ ਜੂਗੀ, ਉਹਦੇ ਵਿੱਚ ਬੁਕਰਮ ਲਾ ਕੇ ਪੂਰੀ ਸਲਵਾਰ 33 ਆਊਗੀ। ਜੇ ਤੁਸੀਂ ਵੱਧ ਸਲਵਾਰ ਮੇਰੇ ਹਿਸਾਬ ਨਾਲ ਚੱਕਣੀ ਚਾਹੁੰਦੇ ਹੋ 2 ਇੰਚ 2.5 ਇੰਚ, ਚਲੋ ਆਪਾਂ 2.5 ਇੰਚ ਚੱਕਦੇ ਹਾਂ ਇਸ ਭੈਣ ਦੀ। ਆਹ ਲਓ, ਆਹ ਕੱਪੜਾ ਤੁਸੀਂ ਵੱਧ ਰੱਖਣਾ ਜੇ ਮੇਰੇ ਹਿਸਾਬ ਦੇ ਨਾਲ ਸਲਵਾਰ ਕੱਟਣੀ ਹੈ ਤਾਂ, ਜੇ ਨਹੀਂ ਤਾਂ ਆਹੀ ਕਾਟ ਤੁਹਾਨੂੰ ਸਹੀ ਹੈ। ਜਿਹੜੀਆਂ ਭੈਣਾਂ ਦੀ ਅੱਡੀਆਂ ਨੰਗੀਆਂ ਹੁੰਦੀਆਂ, ਮੂਹਰ ਨੂੰ ਸਲਵਾਰ ਡਿੱਗੀ ਜਾਂਦੀ, ਉਹਨਾਂ ਨੇ ਆਹ ਕਾਟ ਕੱਟਣੀ ਹੈ 2.5 ਇੰਚ ਵੱਧ। ਹੁਣ ਆਪਾਂ ਇੱਥੋਂ ਰੱਖਾਂਗੇ 2 ਇੰਚ, ਠੀਕ ਆ, ਕਿਉਂਕਿ ਆਪਾਂ 2 ਇੰਚ ਪਹੁੰਚੇ ਤੋਂ ਘੱਟ ਪਾਇਆ ਸੀਗਾ। 2 ਇੰਚ ਸਲਾਈਆਂ ਦਾ ਮਾਰਜਨ ਟੋਟਲ ਕਿੰਨਾ ਹੋ ਗਿਆ? 4, 4 ਦਾ ਹੋ ਗਿਆ 2, 2 ਇੱਥੋਂ ਐਂ ਘੁਮਾ ਲੈਣ ਨੂੰ ਪਾਸਾ ਚੱਕ ਕੇ ਬਸ। ਜੇ ਕਿਸੇ ਭੈਣ ਦੇ ਨਹੀਂ ਸਮਝ ਆਉਂਦੀ ਨਾ, ਤੁਸੀਂ ਫੇਰ ਨਹੀਂ ਅੱਛੇ ਉਹ ਕਰਨਾ ਹਨਾ, ਮੇਰੇ ਹਿਸਾਬ ਨਾਲ ਕੱਟਣਾ, ਫਿਰ ਤੁਸੀਂ ਆਪਦੇ ਹਿਸਾਬ ਨਾਲ। ਜਦੋਂ ਤੁਹਾਡੇ ਸਮਝ ਆ ਗਈ ਚੰਗੀ ਤਰ੍ਹਾਂ ਦਿਮਾਗ ਦੇ ਵਿੱਚ ਵੀ ਹਾਂ ਹੁਣ ਨਹੀਂ ਭੁੱਲਦੇ, ਫਿਰ ਤੁਸੀਂ ਮੇਰੇ ਹਿਸਾਬ ਨਾਲ ਕੱਟਣਾ। ਨਹੀਂ ਮੈਨੂੰ ਬਹੁਤ ਮਹਿਸੂਸ ਹੁੰਦਾ ਹਨਾ ਵੀ ਤੁਸੀਂ ਮੇਰੇ ਹਿਸਾਬ ਨਾਲ ਕੱਟਿਆ ਤੇ ਤੁਹਾਡੀ ਸਲਵਾਰ ਗਲਤ ਹੋ ਗਈ। ਚਲੋ ਨੀਵੀਂ ਦਾ ਵੀ ਸਰ ਜਾਂਦਾ, ਉੱਚੀ ਦਾ ਬਹੁਤ ਔਖਾ ਹੋ ਜਾਂਦਾ, ਫਿਰ ਪੂਰੇ ਸੂਟ ਦੇ ਪੈਸੇ ਭਰਨੇ ਜਾਂ ਆਪਦਾ ਸੂਟ ਕਈ ਵਾਰੀ ਖਰਾਬ ਹੋ ਜੇ ਫਿਰ ਔਖਾ ਜਿਹਾ ਲੱਗਦਾ ਹਨਾ। ਚਲੋ ਦੁਬਾਰੇ ਫਿਰ ਮੈਂ ਤੁਹਾਨੂੰ ਇੱਕ ਵਾਰੀ ਦੱਸੂਗਾ, ਜਿੱਥੋਂ ਘੱਟ ਹੋਵੇ ਨਾ ਉੱਥੋਂ ਨਿਸ਼ਾਨ ਲਾ। 6 ਇੰਚ ਫੀਤਾ ਕੱਢਿਆ ਮੈਂ, ਦੇਖੋ ਬੈਲਟ ਦਾ। ਸਲਵਾਰ ਦੀ ਲੰਬਾਈ ਕਿੰਨੀ ਆ? 33 ਤਿਆਰ ਆ, 3 ਇੰਚ ਆਪਾਂ ਵੱਧ ਰੱਖਾਂਗੇ 36। ਇਹ 'ਚ ਤਾਂ ਕੋਈ ਕਨਫਿਊਜ਼ਨ ਨਹੀਂ, ਕਨਫਿਊਜ਼ਨ ਤੁਹਾਨੂੰ ਇੱਥੇ ਆ ਕੇ ਹੁੰਦੀ ਹੈ ਵੀ ਜਿਹੜਾ ਮੈਂ ਆਹ 2.5 ਇੰਚ ਵੱਧ ਰੱਖਦਾ। ਇਹ ਜੇ ਤੁਸੀਂ ਰੱਖਣਾ ਤਾਂ 2.5 ਇੰਚ 3 ਇੰਚ, ਜੇ ਭੈਣਾਂ ਦਾ ਢਿੱਡ ਜ਼ਿਆਦਾ, ਕਿਸੇ ਦਾ ਪੇਟ ਬਾਹਲਾ ਲੌਂਕਦਾ, ਤੁਸੀਂ 3 ਇੰਚ ਵੀ ਰੱਖ ਸਕਦੇ ਹੋ। ਹੁਣ ਆਪਾਂ ਨੇ ਇੱਥੋਂ 2 ਇੰਚ, ਠੀਕ ਆ, ਇਸ ਟੱਕ ਤੋਂ ਲੈ ਕੇ ਇਸ ਟੱਕ ਤੱਕ ਇਸ ਤਰ੍ਹਾਂ ਫੜ ਲੈਣਾ। ਜਮਾਂ ਹੀ ਸੌਖੀ ਕਟਾਈ ਆ। ਫਿਰ ਕਈ ਵਾਰੀ ਕੋਈ ਚੀਜ਼ ਜ਼ਰੂਰੀ ਨਹੀਂ ਹੁੰਦਾ ਵੀ ਹੌਲੀ ਹੌਲੀ ਦਿਮਾਗ 'ਚ ਵੜਦੀ ਆ, ਤਾਂ ਦਿਲ ਵੀ ਨਹੀਂ ਸਿੱਟਣਾ ਕਿਸੇ ਭੈਣ ਦੇ ਮੇਰੇ ਸਮਝ ਨਹੀਂ ਆਉਂਦੀ ਹਨਾ, ਮੈਂ ਤਾਂ ਇੰਨੀ ਵਾਰੀ ਵੀਡੀਓ ਦੇਖ ਲਈ। ਕੋਈ ਗੱਲ ਨਹੀਂ, ਹੌਲੀ ਹੌਲੀ ਸਮਝ ਆ ਜਾਊਗੀ, ਕੋਈ ਕਾਹਲ ਨਾ ਕਰਿਆ ਕਰੋ। ਜੇ ਕਿਸੇ ਭੈਣ ਦੇ ਨਹੀਂ ਸਮਝ ਆਉਂਦੀ ਨਾ, ਵੀ ਜ਼ਿਆਦਾ ਹੀ ਦਿੱਕਤ ਆਉਂਦੀ ਹੈ ਕਿਸੇ ਭੈਣ ਨੂੰ, ਉਹ ਮੈਨੂੰ ਫੋਨ ਤੇ ਗੱਲ ਕਰ ਸਕਦੇ ਹੋ ਸ਼ਾਮ ਨੂੰ 8 ਵਜੇ ਤੋਂ ਬਾਅਦ। ਬਸ ਤੁਸੀਂ 8:30 ਫੋਨ ਕਰ ਲਿਆ ਕਰੋ। ਜਿਵੇਂ ਮੈਂ 8 ਵਜੇ ਰੋਟੀ ਖਾ ਕੇ ਫ੍ਰੀ, ਆਪਣਾ 8:30 ਰੋਟੀ ਖਾ ਕੇ ਫ੍ਰੀ ਹੋਏ ਨਾ, ਤਾਂ ਤੁਸੀਂ 8, 8:30 ਫੋਨ ਲਾ ਸਕਦੇ ਹੋ। ਬਾਕੀ ਜੇ ਦਿਨੇ ਕਿਸੇ ਨੂੰ ਕੋਈ ਜ਼ਿਆਦਾ ਜ਼ਰੂਰਤ ਹੁੰਦੀ ਹੈ ਭੈਣ ਨੂੰ, ਤਾਂ WhatsApp ਤੇ ਮੈਸੇਜ ਬੋਲ ਕੇ ਭੇਜ ਦਿਆ ਕਰੋ ਵੀ ਬਈ ਆਹ ਚੀਜ਼ ਦੀ ਦਿੱਕਤ ਆ ਰਹੀ ਆ, ਫਿਰ ਮੈਂ ਜਦੋਂ ਵੀ ਟਾਈਮ ਲੱਗਦਾ ਉਸ ਚੀਜ਼ ਦਾ ਉੱਤਰ ਦਿੰਦਾ ਰਹਿੰਦਾ ਗਾ, ਹਨਾ। ਫੋਨ ਨਾ ਕਰਿਆ ਕਰੋ, ਬਸ ਮੈਸੇਜ ਛੱਡ ਦਿਆ ਕਰੋ WhatsApp ਤੇ। ਹੁਣ ਆਪਾਂ ਜਿਹੜੀ ਝੋਲੀ ਆ ਮੈਂ ਤੁਹਾਨੂੰ ਮਿਣ ਕੇ ਦਿਖਾਈ ਸੀ ਜਦੋਂ ਨਾਪ ਲੈਤਾ ਸੀ ਇਸ ਸੂਟ ਦਾ, ਉਹ ਅਮਰਤ ਗਿੱਲ ਟੇਲਰ ਵਾਲੇ ਚੈਨਲ ਤੇ ਪਾਈ ਹੋਈ ਹੈ ਇਸ ਸੂਟ ਦੀ ਵੀਡੀਓ ਨਾਪ ਦੀ, ਵੀ ਨਾਪ ਆਪਾਂ ਲੈਣਾ ਕਿਵੇਂ ਆ, ਕਿਉਂਕਿ ਨਾਪ ਹੀ ਗਲਤ ਹੋਊਗਾ ਤਾਂ ਫਿਰ ਕਾਟ ਤਾਂ ਤੁਹਾਨੂੰ ਪਤਾ ਵੀ ਆਟੋਮੈਟਿਕ ਹੀ ਗਲਤ ਹੋ ਜੂ। ਮੰਨ ਕੇ ਚਲੋ ਤੁਸੀਂ ਮੈਨੂੰ ਕਿਸੇ ਦਾ ਨਾਪ ਗਲਤ ਭੇਜਤਾ, ਮੈਂ ਤਾਂ ਗਲਤ ਨਾਪ ਦੇ ਹਿਸਾਬ ਨਾਲ ਕੱਟੂੰਗਾ ਨਾ, ਤਾਂ ਕਰਕੇ ਧਿਆਨ ਰੱਖਿਆ ਕਰੋ। ਇੱਥੋਂ ਆਪਾਂ ਰੱਖਾਂਗੇ 10.5 ਇੰਚ ਝੋਲੀ, ਕਿਉਂਕਿ ਥੋੜੀ ਝੋਲੀ ਵੱਡੀ ਪਾਉਂਦੇ ਇਹ ਭੈਣ, ਤਾਂ ਕਰਕੇ ਨਹੀਂ ਆਪਾਂ ਨੂੰ 10 ਇੰਚ ਝੋਲੀ ਬਹੁਤ ਹੁੰਦੀ ਇੱਥੋਂ, ਠੀਕ ਆ।
ਆਹ ਪੀਸ ਆਪਾਂ ਸਾਈਡ ਤੇ ਰੱਖ ਲਿਆ। ਹੁਣ ਤੁਸੀਂ ਪੂਰਾ ਧਿਆਨ ਦੇ ਨਾਲ ਦੇਖਣਾ ਵੀ ਜਿਹੜੀ ਸਲਵਾਰ ਆਪਾਂ ਚੱਕਦੇ ਆ ਕਿਵੇਂ ਚੱਕਣੀ। ਸਲਵਾਰ ਦਾ ਘੇਰਾ ਮੈਂ ਤੁਹਾਨੂੰ ਪਹਿਲਾਂ ਦੱਸ ਦਿਆਂ ਵੀ ਕਿੰਨਾ ਰਹੂਗਾ। ਜਿਵੇਂ ਆਪਾਂ ਨੇ 11 ਪਾਇਆਗਾ, 11 ਦਾ ਕਿੰਨਾ ਹੁੰਦਾ 5.5। ਇੱਥੋਂ ਆਏ ਨਾ 5.5 ਕੱਢ ਕੇ ਦੇਖ ਲਿਆ ਕਰੋ ਕਿੰਨਾ ਕੱਪੜਾ। ਆ ਦੇਖੋ 32 ਦੂਣਾ 64, 65 ਇੰਚ ਘੇਰੇ ਸਲਵਾਰ ਦਾ ਤਿਆਰ ਹੈ ਜੂ ਬਣ ਕਰਕੇ 65 64, ਤੇ ਬਹੁਤ ਨਾ ਹੀ ਜ਼ਿਆਦਾ ਭਾਰੀ ਆ, ਨਾ ਹੀ ਜ਼ਿਆਦਾ ਸਲਵਾਰ ਹੌਲੀ ਆ। ਹੁਣ ਰਹਿ ਗਿਆ ਤੁਹਾਡਾ ਆਹ ਵਾਲਾ ਮਸਲਾ ਹਨਾ ਵੀ ਕਿਵੇਂ ਚੱਕਦੇ ਆ, ਕਿੱਥੋਂ ਚੱਕਦੇ ਆ, ਸਮਝ ਨਹੀਂ ਆਉਂਦੀ। ਇਸ ਤਰ੍ਹਾਂ ਇਧਰੋਂ ਆਪਣਾ ਕੁੰਡਾ ਬੰਦ ਆ ਨਾ, ਇਹਨੂੰ ਆਪਾਂ ਉਤਲੇ ਪਾਸੇ ਲਿਆਵਾਂਗੇ। ਲਓ ਜੀ। ਬਾਕੀ ਜਦੋਂ ਵੀ ਭੈਣਾਂ ਸੂਟ ਖਰੀਦਦੀਆਂ ਕਾਨ ਵਗੈਰਾ ਦੇਖ ਕੇ ਲਿਆ ਕਰੋ। ਜਿਹੜੇ ਕਾਨ ਵਾਲਾ ਸੂਟ ਆ ਉਹ ਇੱਕ ਪਾਸੇ ਜਾਂਦਾ ਰਹਿੰਦਾ, ਉਹ ਸੂਟ ਨਾ ਲਿਆ ਕਰੋ। ਜਿਹੜੀ ਵਧੀਆ ਵਧੀਆ ਰੇਂਜ ਦਾ ਭਾਵੇਂ ਤੁਸੀਂ ਦੋਵਾਂ ਦੀ ਬਜਾਏ ਨਾ ਇੱਕ ਸੂਟ ਲਿਆ ਕਰੋ, ਪਰ ਵਧੀਆ ਲਿਆ ਕਰੋ। ਜਦੋਂ ਵੀ ਸੂਟ ਲੈਣਾ ਵਧੀਆ ਰੇਂਜ ਦਾ ਲਿਆ ਕਰੋ। ਆਹ ਲਓ, ਹੁਣ ਆਪਾਂ ਨੇ ਇੱਥੋਂ ਐ ਰੱਖ ਲੈਣਾ, ਤੁਹਾਨੂੰ ਜਮਾਂ ਹੀ ਕਨਫਿਊਜ਼ਨ ਨਹੀਂ ਹੋਊਗੀ। ਆਹ ਦੇਖੋ, ਇੱਥੋਂ ਤਾਂ ਇੱਕੋ ਜਿਹਾ ਆਪਣਾ, ਇੱਧਰੋਂ ਵੀ ਇੱਕੋ ਜਿਹਾ। ਹੁਣ ਜਮਾਂ ਤੁਹਾਨੂੰ ਸ਼ੀਸ਼ੇ ਵਾਂਗੂ ਸਪਸ਼ਟ ਹੋ ਜਾਊਗਾ ਵੀ ਕਿਵੇਂ ਮੈਂ ਕੱਟਦਾ। ਸਲਵਾਰ ਦੀ ਲੰਬਾਈ ਤੁਹਾਨੂੰ ਪਤਾ ਹੀ ਹੈ, ਮੈਂ ਵਾਰੀ-ਵਾਰੀ ਰਿਪੀਟ ਕਰ ਦਾਂਗਾ ਵੀ 33 ਇੰਚ ਤਿਆਰ ਆ ਸਣੇ ਬੈਲਟ ਦੇ। ਆ ਦੇਖੋ 6 ਇੰਚ ਕੱਢਤਾ, 33 ਤੇ 3 36। ਹੁਣ ਆਪਾਂ ਕਿਤੋਂ ਵੱਧ ਘੱਟ ਨਹੀਂ ਰੱਖਿਆ, ਮੰਨ ਕੇ ਚਲੋ ਇੱਥੇ ਰੱਖਿਆ, ਆਪਾਂ ਕੱਟਾਂਗੇ ਇੱਥੋਂ ਤੱਕ, ਇੱਧਰੋਂ ਫੁੱਲ ਹੀ ਰਹੂਗਾ। ਹੁਣ ਮੈਂ ਫੱਟੀ ਲਾਉਂਗਾ ਆਹ ਵਾਲੀ, ਬਿਲਕੁਲ ਸਿੱਧੀ ਇੱਥੋਂ ਧਰ ਕੇ। ਜਿਹੜੀਆਂ ਭੈਣਾਂ ਦੇ ਸਮਝ ਆ ਗਈ ਅੱਜ ਵੀ ਬਾਈ ਮੇਰੇ ਸਮਝ ਆ ਗਈ, ਉਹ ਮੈਨੂੰ ਜ਼ਰੂਰ ਭਾਵੇਂ WhatsApp ਤੇ ਬੋਲ ਕੇ ਭੇਜ ਦਿਓ ਵੀ ਹਾਂਜੀ ਬਾਈ ਸਾਡੇ ਅੱਜ ਸਮਝ ਲੱਗ ਗਈ, ਅੱਗੇ ਤੁਸੀਂ ਹੋਰੂ ਕੱਢਦੇ ਸਾਡੇ ਸਮਝ ਨਹੀਂ ਸੀ ਲੱਗਦੀ ਹਨਾ। ਆਹ ਠੀਕ ਆ, ਜਿਹੜਾ ਆਹ ਵਾਲਾ ਪਾਸਾ ਆ ਗਿਆ, ਇਹ ਤੁਹਾਡਾ ਅੱਡੀਆਂ ਵਾਲਾ ਪਾਸਾ ਆ ਗਿਆ। ਇਹ ਆਟੋਮੈਟਿਕ ਹੀ ਹੁਣ ਆਹ ਚੀਜ਼ ਵੱਧ ਗਈ, ਅੱਡੀਆਂ ਦੇ ਉੱਪਰ ਜਾ ਕੇ ਆਹ ਚੀਜ਼ ਘਟ ਗਈ। ਇਹ ਸਲਵਾਰ ਇੱਥੋਂ ਆ ਦੇਖੋ, ਜਿਵੇਂ ਆਪਾਂ ਐ ਨਹੀਂ ਟੰਗ ਲੈਂਦੇ, ਉਹ ਚੀਜ਼ ਬਣ ਗਈ ਇੱਥੋਂ ਐ ਬਿਲਕੁਲ ਸਹੀ ਆਊਗੀ। ਠੀਕ ਆ, ਲਓ ਜੀ ਹੁਣ ਮੈਨੂੰ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਕੇ ਚੈੱਕ ਕਰਾ ਕੇ, ਆਹ 6 ਇੰਚ ਮੈਂ ਫੀਤਾ ਕੱਢਦਾ, ਕੈਮਰਾ ਨੇੜੇ ਕਰਕੇ ਦਿਖਾ ਦਿਓ। ਆਹ ਕਿੰਨਾ ਹੋ ਗਿਆ ਤੁਹਾਡਾ 33 ਤੇ 3 36, ਕੁਛ ਵੱਧ ਨਹੀਂ ਰੱਖਿਆ। ਜਿੰਨਾ ਤੁਸੀਂ 3 ਇੰਚ ਦਾ ਵੱਧ ਰੱਖੋਗੇ ਨਾ, ਕਿਤੇ ਤਾਂ ਕੱਪੜਾ ਪੂਰਾ ਕਰੋਗੇ, ਨੇਫੇ ਦੇ ਵਿੱਚ ਮੋੜ ਨੂੰ, ਬਲਾਂ ਦੇ ਵਿੱਚ ਮੋੜ ਨੂੰ, ਉਵੇਂ ਸੇਮ ਮੈਂ ਕੀਤਾ। ਬਸ ਮੈਂ ਹੁਣ ਇੱਥੋਂ ਨੂੰ ਕੱਟ ਦੂੰਗਾ ਇਹ ਇਸ ਤਰ੍ਹਾਂ। ਜਿਹੜੀਆਂ ਭੈਣਾਂ ਦੇ ਸਮਝ ਲੱਗ ਗਈ ਅੱਜ ਵਾਲੀ ਵੀਡੀਓ ਦੀ ਹੈ ਨਾ ਕਟਾਈ ਦੀ, ਤਾਂ ਜਰੂਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨ। ਇੱਥੇ ਟੱਕ ਜਰੂਰ ਲਾਉਣੇ ਆ ਤਾਂ ਕਿ ਆਪਾਂ ਪਹੁੰਚੇ ਜਾਣ ਵੇਲੇ ਪੁੱਠਾ ਨਾ ਕਰ ਲਈਏ। ਉਧਰ ਗਲਾਈ ਬਹੁਤ ਜ਼ਿਆਦਾ ਪੈ ਜਾਂਦੀ ਆ, ਇੱਥੇ ਆਹ ਚੀਜ਼ ਬਣ ਜਾਂਦੀ। ਮੈਂ ਖੋਲ ਕੇ ਤੁਹਾਨੂੰ ਦਿਖਾਉਂ।
ਹਾਂਜੀ, ਠੀਕ ਆ। ਟੱਕ ਤਾਂ ਕਰਕੇ ਪਹੁੰਚਣ ਵਾਲੇ ਪਾਸੇ ਲਾਉਣੇ ਆ। ਬੈਲਟ ਵੀ ਆਪਣੀ ਕੱਟ ਗਈ, ਸਾਰਾ ਸੂਟ ਆਪਣਾ ਕੱਟਿਆ ਗਿਆ। ਜਿਹੜੀਆਂ ਭੈਣਾਂ ਦੇ ਦਿਮਾਗ ਦੇ ਵਿੱਚ ਗੱਲ ਵੜ ਗਈ ਮੈਂ ਕਿਵੇਂ ਕੱਟਿਆ ਹਨਾ, ਉਹ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਵੀ ਜਾ ਕੇ ਜ਼ਰੂਰ ਕਮੈਂਟ ਕਰਨ, ਤੇ ਨੀਚੇ ਮੇਰਾ WhatsApp ਚੱਲੀ ਜਾਂਦਾ, ਉਹਦੇ ਉੱਤੇ ਬੋਲ ਕੇ ਤੁਸੀਂ ਭੇਜੋ ਵੀ ਬਾਈ ਅੱਜ ਸਾਡੇ ਸਮਝ ਆ ਗਈ। ਜਿਹੜੇ ਭੈਣਾਂ ਨਹੀਂ ਸਮਝ ਆਈ ਉਹ ਵੀ ਜ਼ਰੂਰ ਦੱਸਣ ਵੀ ਇੱਕ ਵਾਰੀ ਬਾਈ ਦੁਬਾਰੇ ਫੇਰ ਹਨਾ, ਵੀ ਇੱਕ ਵਾਰੀ ਦੁਬਾਰੇ ਫੇਰ। ਕੋਈ ਗੱਲ ਨਹੀਂ, ਭਾਵੇਂ ਤੁਸੀਂ, ਤੁਹਾਨੂੰ ਮੈਂ ਕਿਹਾ ਭਾਵੇਂ 50 ਵਾਰੀ ਪੁੱਛੋ, ਪਰ ਤੁਹਾਨੂੰ ਸਹੀ ਕਾਟ ਆਉਣੀ ਚਾਹੀਦੀ ਹੈ। ਮੈਨੂੰ ਇਹ ਹੁੰਦਾ ਵੀ ਤੁਸੀਂ ਮੇਰੇ ਨਾਲ ਜੁੜੇ ਹੋ ਤਾਂ ਤੁਹਾਨੂੰ ਸਿਲਾਈ ਵੀ ਪੂਰੀ ਪਰਫੈਕਟ ਆਵੇ ਤਾਂ ਕਟਾਈ ਵੀ ਪੂਰੀ ਪਰਫੈਕਟ ਆਵੇ। ਕੋਈ ਇਹ ਨਾ ਕਹੇ ਵੀ ਤੁਹਾਨੂੰ ਕਿਹੜੇ ਹਨਾ, ਜਿਵੇਂ ਆਪਣੇ ਪੰਜਾਬੀ ਕਹਿੰਦੇ ਕੰਜਰ ਨੇ ਸਿਖਾਇਆ ਹੈਗਾ। ਤਾਂ ਮੈਨੂੰ ਇਹ ਹੁੰਦਾ ਵਧੀਆ ਹੋਵੇ ਵੀ ਜਿੰਨਾ ਵੀ ਤੁਸੀਂ ਕਰੋ ਥੋੜਾ ਕਰੋ ਪਰ ਵਧੀਆ ਹੋਵੇ, ਵੀ ਪੂਰਾ ਇੱਕਦਮ ਫਸਟ ਕਲਾਸ ਹੋਵੇ ਹਨਾ। ਕੋਈ ਤੁਹਾਨੂੰ ਇਹ ਨਾ ਕਹੇ ਵੀ ਤੁਹਾਨੂੰ ਸਿਖਾਇਆ ਕਿਹਨੇ ਵੀ ਐਂ ਕਾਟ ਗਲਤ ਆ ਜਾਂ ਕੋਈ ਹੋਰ ਹਨਾ। ਵੀ ਭਾਵੇਂ ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਬਾਈ ਵੀ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗਦੀ, ਪਰ ਗਲਤ ਨਾ ਕੱਟਿਆ ਕਰੋ। ਜਿਹੜੀ ਚੀਜ਼ ਤੁਹਾਨੂੰ ਨਹੀਂ ਆਉਂਦੀ ਉਹ ਪੁੱਛ ਲਿਆ ਕਰੋ ਮੈਨੂੰ। ਦਿਨੇ ਕਿਸੇ ਭੈਣ ਨੇ ਫੋਨ ਨਹੀਂ ਲਾਉਣਾ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜਾਂ WhatsApp ਤੇ ਜਾ ਕੇ ਬੋਲ ਕੇ ਭੇਜ ਦਿਆ ਕਰੋ। ਠੀਕ ਆ ਜੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।